ਆਹ ਨਹੀਂ ਬਣਾਇਆ, ਫਿੱਟ ਤਾਂ ਫੇਰ ਨਹੀਂ ਕਿਸੇ ਦੇ ਆਉਣਾ। ਉਦੋਂ ਬਾਈ ਜੀ ਪੰਜ ਬੰਦੇ ਜਾਂਦੇ ਸੀ, ਵਿਆਹ ਕਰਾ ਕੇ ਲਿਆਉਂਦੇ। ਧੀ ਵਾਲਿਆਂ ਤੋਂ ਕੋਈ ਦਾਜ ਨਹੀਂ, ਠੀਕ ਆ, ਪ੍ਰਾਹੁਣਿਆਂ ਤੋਂ ਡਰ ਲੱਗਦਾ। ਪੰਜ ਵਜੇ ਸਾਰਾ ਪੰਜਾਬ ਸ਼ਾਂਤ, ਕੋਈ ਗਲੀ 'ਚ ਬੰਦਾ ਨਹੀਂ, ਸਭ ਘਰੋਂ ਘਰੀ। ਕੁਦਰਤੀ ਕੋਈ ਮਜਬੂਰਨ ਜਿਹੜੀ ਬੱਸ ਆਉਂਦੀ ਲਾਸਟ, ਉਹਦੇ ਨਾਲ ਮਿਲਟਰੀ ਆਉਂਦੀ ਸੀ, ਠੀਕ ਹੈ। ਉਹਦੇ 'ਚ ਜਿਹੜੇ ਬੰਦੇ ਨੇ ਘਰੇ ਜਾਣਾ, ਮਿਲਟਰੀ ਵਾਲਾ ਨਾਲ ਆਉਂਦਾ ਸੀ, ਉਹ ਬੱਸ ਲਾਸਟ ਜਾਂਦੀ ਸੀ ਬਾਈ। ਉਦੋਂ ਬਾਅਦ ਫਿਰ ਸਿੰਘ ਗੂੰਜਦੇ ਸੀ ਸੜਕਾਂ ਤੇ, ਕਿਆ ਬਾਤਾਂ ਸੀ, ਬੋਲਟ ਆਉਂਦੇ ਡੱਗ ਡੱਗ ਕਰਦੇ, ਸਿੱਧੇ ਨਾਕਿਆਂ ਵਿੱਚ ਦੀ ਜਾਂਦੇ ਸੀ। ਇੱਕ ਥਾਂ ਉਹ ਕਹਿੰਦਾ ਨਾ ਮਾਨੋ ਚਾਹਲ ਦੇ ਪਿੰਡਾਂ ਵੱਲ ਤੇ ਪੁਲਿਸ ਵਾਲਿਆਂ ਨੇ ਰੋਕ ਲਿਆ। ਉਹ ਕਹਿੰਦਾ ਬਾਈ ਬੰਦੇ ਨੂੰ ਬੁਖਾਰ ਹੈ, ਦਵਾਈ ਦਵਾਉਣ ਚੱਲਿਆ। ਉਹ ਕਹਿੰਦਾ ਬਾਂਹ ਦਿਖਾ, ਉਹਨੇ ਸਾਲਟ ਫੜਾਤੀ। ਕਹਿੰਦਾ ਜਾਣ ਦਿਓ ਜਨਾਬ, ਬੁਖਾਰ ਜ਼ਿਆਦੇ ਆ। ਕਹਿੰਦਾ ਲੰਘ ਜਾਂਦੇ, ਲੰਘ ਜਾਂਦੇ ਜੀ, ਬੁਖਾਰ ਜ਼ਿਆਦੇ ਆ ਇਹਨਾਂ ਨੂੰ। ਉਹ ਕਹਿੰਦਾ ਇਹਨੇ ਤੈਨੂੰ ਕਿਵੇਂ ਪਤਾ ਲੱਗਾ? ਕਹਿੰਦਾ ਮੈਂ ਵੇਖ ਲਿਆ, ਨਬਜ ਫੜਾਤੀ। ਉਹ ਕਹਿੰਦਾ ਕਿਵੇਂ? ਕਹਿੰਦੇ ਏਕੇ ਫੋਰਟੀ ਸੈਵਨ ਇਹਨਾਂ ਕੋਲੇ ਦੂਜੇ ਐ। ਉਹ ਕਹਿੰਦਾ ਲੰਘ ਜਾਓ, ਲੰਘ ਜਾਓ ਭਰਾ। ਉਦੋਂ ਦੁਨੀਆ ਡਰਦੀ ਸੀ ਉਹਨਾਂ ਤੋਂ। ਆਹ ਪੁਲਿਸ ਕੋਲੇ ਅਸਲੇ ਆ ਜਿਹੜੇ ਹੁਣ ਉਹ ਆ, ਇਹਨਾਂ ਕੋਲ ਤਾਂ ਦੂਜੀਆਂ ਹੀ ਹੁੰਦੀਆਂ ਸੀ, ਤਿੱਤਰ ਮਾਰਨ ਗਈਆਂ ਫੜਾਈਆਂ। ਉਹ ਭਾਰੀਆਂ ਬਹੁਤ ਹੁੰਦੀਆਂ ਸੀ, ਮਾੜੇ ਪੁਲਿਸ ਵਾਲੇ ਤੋਂ ਚੱਕੀ ਨਹੀਂ ਜਾਂਦੀ, ਲਮਕਾਈ ਫਿਰਦਾ ਰਹਿੰਦਾ। ਹੁਣ ਇਹ ਉਹ ਖਾੜਕੂਆਂ ਵਾਲੇ ਹਥਿਆਰ ਹੈ ਜਿਹੜੇ ਖਾੜਕੂ ਪੰਜਾਬ ਦੀ ਖਾਤਰ ਵਿਚਾਰੇ ਮੁੰਡੇ ਸ਼ਹੀਦ ਹੋਏ ਆ ਨਾ, ਉਹਨਾਂ ਦੇ ਹਥਿਆਰ ਹੈ। ਉਹਨਾਂ ਨੇ ਵੀ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਕੋਈ ਲਾਲਚ ਨਹੀਂ ਸੀ, ਉਹ ਪੰਜਾਬ ਨੂੰ ਬਚਾਉਣਾ ਚਾਹੁੰਦੇ ਸੀ।